ਚਾਹੁੰਦੇ ਹਾਂ ਜੀ ਅਸੀਂ ਆਪਣੀਆਂ ਧੀਆਂ ਭੈਣਾਂ ਨੂੰ ਵੀ ਜੋ ਕਿ ਕੁੜੀਆਂ ਹੁਣ ਪੜ੍ਹੀਆਂ ਲਿਖੀਆਂ ਹਨਾ, ਵੀ ਜੀਨ ਦੀਆਂ ਪੈਂਟਾਂ, ਟੀ ਸ਼ਰਟਾਂ ਪਾ ਕੇ ਯਾਰ ਆਪਣੇ ਹੁਣ ਸ਼ਹਿਰਾਂ ਬਾਜ਼ਾਰਾਂ 'ਚ ਤੁਰੀਆਂ ਫਿਰਦੀਆਂ ਹਨਾ, ਵੀ ਵੀ ਧੀਆਂ ਭੈਣਾਂ ਨੂੰ ਇਹੀ ਮੈਸੇਜ ਹੈ ਸਾਡਾ ਹਨਾ, ਵੀ ਭੈਣੋ ਵੀ ਤੁਸੀਂ ਪੰਜਾਬੀ ਸੂਟ ਪਾਓ।
ਹਾਂਜੀ,
ਬਹੁਤ ਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਸਾਡਾ ਪਿੰਡ ਬੀਰੇ ਵਾਲਾ ਜੱਟਾਂ ਜੀ।
ਹਾਂਜੀ।
ਚੈਨਲ ਤੇ ਹਰਦੀਪ ਭੁੱਲਰ ਬਾਈ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ ਜਿਹੜੇ ਸੁਣ ਰਹੇ ਆ।
ਹਾਂਜੀ, ਭਰਨਾ ਵੀ ਰੱਖਿਆ।
ਮੋਢੇ ਤੇ ਪਰਨਾ, ਜਿਹੜਾ ਇਹ ਪਰਨਾ ਨਾ, ਇਹ ਪਹਿਲਾਂ ਜਿਹੜੇ ਹੁਣ ਅੱਸੀ ਸਾਲ ਦੇ ਬਜ਼ੁਰਗ ਨੇ ਉਹਨਾਂ ਨੂੰ ਪਤਾ ਪਰਨੇ ਦੀ ਪਹਿਚਾਣ। ਇਹਨੂੰ ਪਰਨੇ ਨੂੰ ਕਹਿੰਦੇ ਸਮੋਸਾ।
ਕਿਉਂ ਪਾਉਣੇ ਸ਼ੁਰੂ ਕੀਤੇ?
ਬਈ ਆਪਣਾ ਪਿੰਡ ਜੈਤੋ ਮੰਡੀ ਪਿੰਡ ਆ, ਨਾਮ ਜਸਪ੍ਰੀਤ ਸਿੰਘ।
ਹਾਂਜੀ।
ਆਵਰ ਬਈ ਪੰਜਾਬੀ ਪਹਿਰਾਵਾ, ਆਪਾਂ ਨੂੰ ਪੰਜਾਬੀ ਹੋਣ ਦਾ ਮਾਣ ਆ।
ਹਾਂਜੀ ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਲਓ ਜੀ, ਆਪਾਂ ਆਏ ਸੀ ਬਠਿੰਡੇ ਮੇਲੇ ਦੇ ਵਿੱਚ, ਮੇਲਾ ਜਾਗਦੇ ਜੁਗਨੂਆਂ ਦਾ, ਤੇ ਉੱਥੇ ਆਪਾਂ ਨੂੰ ਇਹ ਬਾਈ ਮਿਲੇ ਆ। ਪੁਰਾਣਾ ਰਵਾਇਤੀ ਜਿਹੜਾ ਪਹਿਰਾਵਾ ਆਪਣਾ, ਖੋਸੇ ਜੁੱਤੇ, ਚਾਦਰੇ, ਕੁੜਤੇ ਤੇ ਹੱਥਾਂ 'ਚ ਖੁੰਡੇ ਤੇ ਫਰਲੇ ਵਾਲੀਆਂ ਪੱਗਾਂ, ਤੇ ਜਿਹੜੇ ਝੋਲੇ ਵੀ ਕੋਲੇ ਹੈਗੇ ਆ ਉਹ ਵੀ ਪੁਰਾਣੇ। ਤੇ ਇਹਨਾਂ ਸਾਰੇ ਬਾਈਆਂ ਨਾਲ ਆਪਾਂ ਗੱਲਬਾਤ ਕਰਾਂਗੇ, ਇਹ ਕਿਹੜੇ ਕਿਹੜੀ ਜਗ੍ਹਾ ਤੋਂ ਆਏ ਆ, ਨਾਮ ਵਗੈਰਾ ਇਹਨਾਂ ਦੇ ਪਤਾ ਕਰ। ਹਾਂਜੀ, ਨਾ- ਆਪਣਾ ਨਾਮ ਦੱਸ ਦਿਓ ਤੇ ਪਿੰਡ ਕਿਹੜਾ ਤੇ ਇਹ ਕਿਉਂ ਪਾਉਣੇ ਸ਼ੁਰੂ ਕੀਤੇ?
ਜੈਤੋ ਮੰਡੀ ਬਈ ਆਪਣਾ ਪਿੰਡ, ਜੈਤੋ ਮੰਡੀ ਪਿੰਡ ਆ, ਨਾਮ ਜਸਪ੍ਰੀਤ ਸਿੰਘ।
ਹਾਂਜੀ।
ਆਵਰ ਬਈ ਪੰਜਾਬੀ ਪਹਿਰਾਵਾ, ਆਪਾਂ ਨੂੰ ਪੰਜਾਬੀ ਹੋਣ ਦਾ ਮਾਣ ਆ।
ਹਾਂਜੀ।
ਆਪਣੀ ਵਿਰਾਸਤੀ ਪਹਿਰਾਵਾ ਇਹ, ਤੇ ਆਪਾਂ ਦੀ ਵਿਰਾਸਤ ਨੂੰ ਉਹਦੇ ਨਾਲ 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 ਲੈ ਕੇ ਤੁਰਦੇ ਆ। ਤੇ ਆਪਾਂ ਨੂੰ ਪੰਜਾਬੀਆਂ ਦੇ ਆਪਾਂ ਨੂੰ ਪੰਜਾਬੀ ਪਹਿਰਾਵੇ ਦੇ ਨਾਲ ਹੀ ਆਉਣਾ ਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਜੀ ਇਹ ਪਾਉਂਦਿਆਂ ਨੂੰ ਤੁਹਾਨੂੰ?
ਪੰਜ ਸਾਲ ਹੋ ਗਏ ਬਾਈ।
ਪੰਜ ਸਾਲ। ਤੇ ਜਦੋਂ ਸ਼ੁਰੂ ਚ ਪਾਉਣ ਲੱਗੇ ਹੋ, ਉਦੋਂ ਕੋਈ ਸੰਗ, ਹਿਚਕਚਾਹਟ ਕੋਈ?
ਨਾ, ਦਿੱਕਤ ਆਈ ਸੀ ਥੋੜੀ ਬਈ, ਹੁਣ ਹੌਲੀ ਹੌਲੀ ਬਾ ਚੱਜ ਖੁੱਲ ਗਈ ਆ। ਪਹਿਲਾਂ ਜੋ
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੇਰਾ ਪਿੰਡ ਹੈ ਬੀਰੇ ਵਾਲਾ ਜੱਟਾਂ।
ਹਾਂਜੀ, ਆਂਢੀ ਗੁਆਂਢੀ ਹੋਰੋਂ ਜੀ ਨਹੀਂ ਦੇਖਦੇ ਸੀ ਪਹਿਲੀ ਵਾਰੀ?
ਵੇਖਦੇ ਤਾਂ ਸੀਗੇ ਬਈ ਕੇਰਾਂ ਦਾ, ਹੁਣ ਮੁੜ ਕੇ ਦਿੱਕਤ ਨਹੀਂ ਆਈ ਉਹਦੀ। ਕੇਰਾਂ ਦਾ ਮਹਿਸੂਸ ਮਹਿਸੂਸ ਜਿਹਾ ਹੁੰਦਾ ਸੀਗਾ, ਮੁੜ ਕੇ ਨਹੀਂ ਕੋਈ ਉਹ ਹੋਇਆ।
ਅੱਛਾ ਜੀ। ਦਾ ਨਾਮ?
ਤੁਹਾਡੇ ਚੈਨਲ ਤੇ ਹਰਦੀਪ ਭੁੱਲਰ ਬਾਈ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ ਜਿਹੜੇ ਸੁਣ ਰਹੇ ਆ।
ਹਾਂਜੀ।
ਤੇ ਅਸੀਂ ਤੁਹਾਡੇ ਇੱਕ ਛੋਟੇ ਜਿਹੇ ਮਾਧਿਅਮ ਰਾਹੀਂ ਅਸੀਂ ਆਮ ਸਾਰੇ ਹੀ ਜਨ ਜਿਹੜੇ ਲੋਕ ਹੈ ਸਾਰਿਆਂ ਨੂੰ ਅਸੀਂ ਸੰਦੇਸ਼ ਦੇਣਾ ਚਾਹੁੰਦੇ ਆ ਵੀ ਜੋ ਆਪਣਾ ਪਹਿਲਾਂ ਤੋਂ ਪੰਜਾਬੀ ਪਹਿਰਾਵਾ ਸੀਗਾ, ਇਹ ਆਪਣੇ ਪਿਓ ਦਾਦਿਆਂ ਤੋਂ ਚੱਲਿਆ ਆਇਆ, ਇਹਨੂੰ ਆਪਾਂ ਸਾਂਭ ਸਾਂਭ ਕੇ ਰੱਖੀਏ ਤਾਂ ਕਿ ਆਪਾਂ ਆਪਣੀ ਪਹਿਚਾਣ ਨੂੰ ਗਵਾਉਣ ਨਾ ਦੇਈਏ।
ਹਾਂਜੀ।
ਜਿਵੇਂ ਹੁਣ ਨਵੀਂ ਪਨੀਰੀ ਪੱਛਮੀ ਸੱਭਿਆਚਾਰ ਦੇ ਵਿੱਚ ਥੋੜ੍ਹੀ ਜਿਹੀ ਉੱਡ ਰਹੀ ਹੈ ਅਤੇ ਉਹ ਆਪਣਾ ਪਹਿਰਾਵਾ ਭੁੱਲ ਰਹੀ ਹੈ, ਤਾਂ ਆਪਾਂ ਸਾਡੀ ਇਹ ਸੋਚ ਹੁੰਦੀ ਹੈ ਕਿ ਅਸੀਂ ਮੇਲਿਆਂ ਵਿੱਚ, ਸ਼ਹਿਰਾਂ 'ਚ ਜਦੋਂ ਵੀ ਕਿਤੇ ਆਉਣੇ ਜਾਂਦੇ ਹਾਂ, ਅਸੀਂ ਕੁੜਤਾ ਪਜਾਮਾ ਅਤੇ ਪੰਜਾਬੀ ਕੁੜਤੇ ਚਾਦਰੇ ਅਤੇ ਪੰਜਾਬੀ ਹੀ ਸੂਟ ਵਿੱਚ ਆਉਣੇ ਆ, ਤਾਂ ਕਿ ਸਾਨੂੰ ਦੇਖ ਕੇ ਕੋਈ ਇੱਕ ਅੱਧਾ ਜੁੜ ਜੇ ਤਾਂ ਸਾਨੂੰ ਮਾਣ ਵਾਲੀ ਗੱਲ ਹੁੰਦੀ ਹੈ ਵੀ ਸਾਨੂੰ ਵੇਖ ਕੇ ਕੋਈ ਇੱਕ ਇੱਕ ਅੱਧਾ ਦੀ ਪੰਜਾਬੀ ਮਾਂ ਬੋਲੀ ਅਤੇ ਪੰਜਾਬੀ ਪਹਿਰਾਵੇ ਨਾਲ ਜੁੜਿਆ।
ਤੇ ਕਿੰਨਾ ਟਾਈਮ ਹੋ ਗਿਆ ਜੀ ਇਹ ਪਾਉਂਦਿਆਂ ਨੂੰ ਤੁਹਾਨੂੰ?
ਇਹ ਸਾਨੂੰ ਪ ਲਗਭਗ ਪੰਜ ਕੁ ਸਾਲ ਹੋ ਗਏ ਹੈ ਇਸ ਪਹਿਰਾਵੇ ਨੂੰ ਪਾਉਂਦਿਆਂ। ਸਾਨੂੰ ਇੱਕ ਪਹਿਲਾਂ ਸਾਡੇ ਘਰਾਂ ਦੇ ਵਿੱਚ ਇੱਕ ਤਾਇਆ ਸੀ ਸਾਡਾ, ਉਹਨੂੰ ਦੇਖ ਕੇ ਸਾਨੂੰ ਥੋੜ੍ਹੀ ਚਿਣਗ ਲੱਗੀ। ਕੇਰਾਂ ਤਾਂ ਇੱਕ ਦੋ ਵਾਰੀ ਸਾਨੂੰ ਮਹਿਸੂਸ ਜਿਹਾ ਹੋਇਆ ਵੀ ਅਸੀਂ ਕੀ ਕਰ ਰਹੇ ਹਾਂ, ਸ਼ਰਮ ਜਿਹੀ ਵੀ ਆਈ ਜਾਂ ਸਾਡੇ ਆਂਢੀਆਂ ਗੁਆਂਢੀਆਂ ਨੇ ਤੁਚਕਰਾਂ ਜਿਹੀਆਂ ਵੀ ਮਾਰੀਆਂ। ਅਸੀਂ ਚੱਲ ਉਹਨਾਂ ਨੂੰ ਗੁੱਸੇ ਨਾ ਹੁੰਦੇ ਹੋਏ, ਉਹਨਾਂ ਨੂੰ ਸਹਾਰਦੇ ਹੋਏ, ਪਰ ਅਸੀਂ ਇਸ ਨੂੰ ਪ੍ਰਣ ਕਰ ਲਿਆ ਵੀ ਅਸੀਂ ਇਸ ਪੰਜਾਬੀ ਪਹਿਰਾਵੇ ਨੂੰ ਅਪਣਾ ਕੇ ਹੀ ਅਸੀਂ ਇਸ ਨੂੰ ਅਗਾਂਹ ਜਾਗਰਿਤ ਕਰਨਾ, ਨਾ ਕਿ ਅਸੀਂ ਇਸ ਨੂੰ ਅਲੋਪ ਹੋਣ ਦੇਣਾ।
ਹੁਣ ਹੁਣ ਕੋਈ ਦਿੱਕਤ ਨਹੀਂ ਤੁਹਾਨੂੰ?
ਨਹੀਂ, ਹੁਣ ਵਧੀਆ, ਸਾਨੂੰ ਤਾਏ ਚਾਚੇ ਜਾਂ ਹੋਰ ਰਿਸ਼ਤੇਦਾਰਾਂ ਵੱਲੋਂ ਵੀ ਆਂਢ ਗੁਆਂਢ 'ਚੋਂ ਵਧੀਆ ਰਿਸਪੌਂਸ ਮਿਲ ਰਿਹਾ, ਬਹੁਤ ਵਧੀਆ।
ਵਾਲੀਆਂ ਉਹਦੇ ਨਾਲੋਂ?
ਨਹੀਂ ਨਹੀਂ, ਇਹ ਦੇਖਿਆ ਜਾਵੇ ਤਾਂ ਜੇ ਆਪਾਂ ਇਹਨਾਂ ਨੂੰ ਦੇਖੀਏ, ਜੇ ਆਪਾਂ ਸਰੀਰ ਸਰੀਰ ਦਾ ਨੰਗੇਜਪੁਣਾ ਹੀ ਦਿਖਾਉਣਾ ਹੈ ਤਾਂ ਅਸੀਂ ਪੱਛਮੀ ਸੱਭਿਆਚਾਰ ਨੂੰ ਹੀ ਪ੍ਰਮੋਟ ਕਰਾਂਗੇ। ਜੇਕਰ ਅਸੀਂ ਆਪਦੇ ਸਾਦੇ ਜੀਵਨ ਦੇ ਵਿੱਚ ਪਹਿਲਾਂ ਦੀ ਤਰ੍ਹਾਂ ਹੀ ਜੀਵਨ ਬਤੀਤ ਕਰਾਂਗੇ, ਨਾ ਹੀ ਤਾਂ ਕੋਈ ਆਪਣੇ ਕਿਸੇ ਧੀ ਭੈਣ ਕੰਨੀ ਕੋਈ ਮਾੜੀ ਨਿਗਾਹ ਨਾਲ ਦੇਖੂਗਾ ਅਤੇ ਨਾ ਹੀ ਕੋਈ ਇਸ ਕੋਈ ਸ਼ ਸ਼ਰਾਰਤੀ ਅਨਸਰ ਇਸ ਪਾਸੇ ਕੋਈ ਧਿਆਨ ਦੇਊਗਾ। ਤਾਂ ਕਿ ਸਾਨੂੰ ਆਪਦਾ ਪੰਜਾਬੀ ਪਹਿਰਾਵਾ ਅਤੇ ਪੰਜਾਬੀ ਮਾਂ ਬੋਲੀ ਨੂੰ ਨਹੀਂ ਭੁੱਲਣਾ ਚਾਹੀਦਾ।
ਉਹਦਾ ਨਾਮ ਦੱਸ ਦਿਓ ਤੇ ਪਿੰਡ ਦਾ ਨਾਮ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਸਾਡਾ ਪਿੰਡ ਬੀਰੇ ਵਾਲਾ ਜੱਟਾਂ ਜੀ, ਜ਼ਿਲ੍ਹਾ ਮਾਨਸਾ।
ਹਾਂਜੀ। ਹਾਂਜੀ।
ਹਾਂਜੀ।
ਇਹ ਕਿੰਨਾ ਟਾਈਮ ਹੋ ਗਿਆ ਜੀ ਇਹ ਪਹਿਰਾਵਾ?
ਸਾਨੂੰ ਹੋ ਗਏ ਜੀ ਦੋ ਤਿੰਨ ਸਾਲ।
ਅੱਛਾ ਜੀ।
ਹਾਂਜੀ।
ਤੇ ਪਹਿਲਾਂ ਫਿਰ ਜ- ਪੈਂਟਾਂ ਚੱਲਦੀਆਂ ਸੀ ਜੀਨ ਦੀਆਂ?
ਨਹੀਂ ਨਹੀਂ, ਪਹਿਲਾਂ ਜੀ ਕੁੜਤਾ ਪਜਾਮੇ ਪਾਉਂਦੇ ਸੀ ਤੇ ਸਾਡੇ ਬਜ਼ੁਰਗ ਪਾਉਂਦੇ ਹੁੰਦੇ ਸੀ ਪਹਿਲਾਂ ਕੁੜਤਾ ਚਾਦਰਾ, ਉਹਨਾਂ ਨੂੰ ਦੇਖ ਕੇ ਤੇ ਸਾਨੂੰ ਵਧੀਆ ਲੱਗਿਆ ਵੀ ਯਾਰ ਆਪਾਂ ਵੀ ਪਾਇਆ ਕਰੀਏ, ਹਨਾ।
ਅੱਛਾ ਜੀ। ਹਾਂਜੀ। ਹਾਂਜੀ।
ਬਾਕੀ ਬਾਈ ਆਪਾਂ ਨਵੇਂ ਯੂਥ ਨੂੰ ਕਹਿਣਾ ਚਾਹੁੰਦੇ ਹਾਂ, ਹਨਾ, ਵੀ ਪੈਂਟਾਂ ਪੈਂਟਾਂ ਸ਼ਰਟਾਂ 'ਚ ਭਰਾਵਾ ਕੁਛ ਨਹੀਂ ਰੱਖਿਆ।
ਹਾਂਜੀ। ਅੱਛਾ ਜੀ।
ਜਿਹੜਾ ਕੁੜਤਾ ਚਾਦਰਾ ਤਾਂ ਕੁੜਤਾ ਚਾਦਰਾ ਹੀ ਹੈ। ਤੁਸੀਂ ਕਿਤੇ ਵੀ ਜਾਓਗੇ ਤੁਹਾਨੂੰ ਹਰੇਕ ਸਰਦਾਰ ਜੀ ਸਰਦਾਰ ਜੀ ਕਹੂਗਾ, ਪੱਗ ਬੰਨੀ ਹੋਊਗੀ, ਕੁੜਤਾ ਚਾਦਰਾ ਲੱਗਿਆ ਹੋਊ, ਤੁਹਾਡੀ ਤੁਹਾਡੀ ਇੱਜ਼ਤ ਕਰਨਗੇ ਸਗੋਂ। ਹੈਂ।
ਅੱਜ ਵੀ ਮੇਲੇ 'ਚ ਤੁਹਾਡੇ ਨਾਲ ਫੋਟੋਆਂ ਖਿਚਾਉਂਦੇ ਆ ਲੋਕ ਖੜ ਖੜ ਕੇ ਨਾ।
ਹਾਂਜੀ ਹਾਂਜੀ, ਬਹੁਤ ਜੀ ਬਹੁਤ।
ਹੂੰ। ਤੇ ਦੋਏ ਮਤਲਬ ਕੰਮ ਧੰਦੇ ਦੇ ਵਿੱਚ ਚਾਦਰਾ ਤੁਹਾਨੂੰ ਆਰਾਮਦਾਇਕ ਲੱਗਦਾ ਪਜਾਮੇ ਨਾਲੋਂ ਕਿ ਕਿ ਕੋ- ਕੋਈ ਫਰਕ ਲੱਗਦਾ, ਜਿਵੇਂ ਖੇਤ 'ਚ ਕੰਮ ਕਰਦੇ ਆ ਤੇ ਆਪਾਂ ਪਿੰਡਾਂ ਵਾਲੇ ਬੰਦੇ ਆ ਸਾਰੇ?
ਨਹੀਂ ਜੀ, ਕੋਈ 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 ਫਰਕ ਨਹੀਂ ਲੱਗਦਾ ਸੀ। ਅਸੀਂ ਪਿੰਡ ਦੇ ਵਿੱਚ ਵੀ ਇਹੀ ਪਾ ਕੇ ਰੱਖਦੇ ਹਾਂ ਜੀ।
ਅੱਛਾ ਜੀ।
ਕੋਈ ਕੰਮ ਧੰਦਾ ਕਰਨਾ ਉਦੋਂ ਟੰਗ ਲਈਦਾ ਜੀ, ਤੇ ਕੋਈ ਸਾਨੂੰ ਐਡਾ ਕੋਈ ਉਹ ਨਹੀਂ ਹੈਗੀ ਦਿੱਕਤ। ਵਧੀਆ ਲੱਗਦਾ ਪੰਜਾਬੀ ਸਮਾਂ ਦੀ, ਆਪਦੇ ਖੇਤ ਦੇ ਵਿੱਚ ਜਿਵੇਂ ਬਜ਼ੁਰਗ ਕੰਮ ਕਰਦੇ ਹੁੰਦੇ ਸੀ ਪੁਰਖੇ ਆਪਣੇ, ਹਨਾ, ਉਵੇਂ ਸਾਨੂੰ ਵਧੀਆ ਸੋਹਣਾ ਲੱਗਦਾ ਪੁਰਾਣਾ ਸੱਭਿਆ ਦਾ ਸਰੀਰ ਜੀ ਵਧੀਆ।
ਹੂੰ।
ਹਾਂ, ਕੋਈ ਐਡਾ ਨਹੀਂ, ਪਜਾਮਾ ਤਾਂ ਐ ਨਹੀਂ ਪਤਾ ਭੱਜੇ ਜਾਂਦੇ ਦਾ ਪਾਟ ਜੇ, ਹਨਾ ਜੀ। ਇਹ ਤਾਂ ਫਿਰ ਖੁੱਲਾ ਭਾਵੇਂ ਭੱਜਿਆ ਜਾਂਦਾ ਤੁਰਿਆ ਜਾਂਦਾ ਤਾਂ ਚੱਕ ਲਾ ਭੱਜਿਆ ਜਾ, ਹਨਾ, ਛਾਲਾਂ ਮਾਰਦਾ ਕਿਵੇਂ ਮਰਜ਼ੀ ਉਹ ਕਰੀ ਚੱਲ।
ਹਾਂਜੀ।
ਦੂਸਰੇ ਬਾਈ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੇਰਾ ਪਿੰਡ ਹੈ ਬੀਰੇਵਾਲਾ ਜੱਟਾਂ, ਜ਼ਿਲ੍ਹਾ ਮਾਨਸਾ।
ਹਾਂਜੀ।
ਮੇਰਾ ਨਾਮ ਗੁਰਮੀਤ ਸਿੰਘ।
ਹਾਂਜੀ। ਹਾਂਜੀ।
ਇਹ ਜਿਹੜਾ ਪਹਿਰਾਵਾ ਅਸੀਂ ਪਾਇਆ ਨਾ, ਇਹ ਅਸੀਂ ਆਪਣੀ ਪੰਜਾਬੀ ਸੱਭਿਆਚਾਰ ਨੂੰ ਦੇਖ ਕੇ ਇਹ ਭਰਾ ਪਹਿਰਾਵਾ ਪਾਉਣਾ ਸ਼ੁਰੂ ਕਰਤਾ।
ਹਾਂਜੀ। ਹਾਂਜੀ। ਅੱਛਾ ਜੀ।
ਅਸੀਂ ਪਿੰਡ ਵੀ ਚਾਦਰਾ ਬੰਨ੍ਹ ਲੈਂਦੇ ਹਾਂ, ਕੁੜਤਾ ਚਾਦਰਾ। ਜਦੋਂ ਖੇਤ ਵੱਲ ਜਾਣਾ ਅਤੇ ਉਦੋਂ ਅਸੀਂ ਟੌਰੇ ਵਾਲਾ ਪਰਨਾ ਬੰਨ੍ਹ ਕੇ ਅਤੇ ਉਦੋਂ ਅਸੀਂ ਖੇਤ ਨੂੰ ਵਗ ਜਾਂਦੇ, ਸਾਨੂੰ ਕੋਈ ਕਿਸੇ ਦੀ ਝਿਜਕ ਨਹੀਂ।
ਅੱਛਾ ਜੀ। ਅੱਛਾ ਜੀ।
ਹਾਂ,
ਮੋਢੇ ਤੇ ਪਰਨਾ ਵੀ ਰੱਖਿਆ।
ਮੋਢੇ 'ਤੇ ਪਰਨਾ। ਜਿਹੜਾ ਇਹ ਪਰਨਾ ਨਾ, ਇਹ ਪਹਿਲਾਂ ਜਿਹੜੇ ਹੁਣ ਅੱਸੀ ਸਾਲ ਦੇ ਬਜ਼ੁਰਗ ਨੇ ਉਹਨਾਂ ਨੂੰ ਪਤਾ ਪਰਨੇ ਦੀ ਪਹਿਚਾਣ। ਇਹਨੂੰ ਪਰਨੇ ਨੂੰ ਕਹਿੰਦੇ ਸਮੋਸਾ।
ਅੱਛਾ ਜੀ।
ਹੁਣ ਆਪਾਂ ਪਰਨਾ ਜਾਂ ਮੂਕਾ ਕਹਿ ਦਿੰਦੇ ਹਾਂ।
ਹੂੰ।
ਇਹ ਸੱਭਿਆਚਾਰ ਦੇ ਮੇਲੇ 'ਚ ਤਾਂ ਹੀ ਲੈ ਕੇ ਆਏ ਹਾਂ ਅਸੀਂ। ਇਹ ਤਾਂ ਇਹ ਪੁਰਾ ਪੁਰਾਣੀ ਪਹਿਚਾਣ ਹੈ। ਹਰੇਕ ਪੁੱਛਦਾ ਵੀ ਆਹ ਕੀ ਹੈ, ਮੂਕਾ ਜਾਂ ਪਰਨਾ। ਇਹ ਹੈ ਜੀ ਸਮੋਸਾ ਪੁਰਾਣੇ ਬਜ਼ੁਰਗਾਂ ਦਾ। ਜਿਹੜਾ ਚਾਦਰੇ ਦੀ ਗੱਲ ਕਰਦੇ ਆਪਾਂ, ਚਾਦਰਾ ਬੰਨ੍ਹਣਾ ਸੱਭਿਆਚਾਰ ਦੇ ਮੇਲੇ 'ਚ ਤਾਂ ਹੀ ਲੈ ਕੇ ਆਏ ਹਾਂ ਅਸੀਂ।
ਹਾਂਜੀ।
ਇਹ ਤਾਂ ਇਹ ਪੁਰਾ ਪੁਰਾਣੀ ਪਹਿਚਾਣ ਹੈ। ਹਰੇਕ ਪੁੱਛਦਾ ਵੀ ਆਹ ਕੀ ਹੈ, ਮੂਕਾ ਜਾਂ ਪਰਨਾ। ਇਹ ਹੈ ਜੀ ਸਮੋਸਾ ਪੁਰਾਣੇ ਬਜ਼ੁਰਗਾਂ ਦਾ। ਜਿਹੜਾ ਚਾਦਰੇ ਦੀ ਗੱਲ ਕਰਦੇ ਆਪਾਂ, ਚਾਦਰਾ ਬੰਨ੍ਹਣਾ ਦੇ ਕਾਰਨ ਕਈ ਨੇ।
ਹਾਂਜੀ। ਹਾਂਜੀ।
ਜੇ ਹੁਣ ਆਪਾਂ ਚਾਦਰਾ ਬੰਨ੍ਹ ਕੇ, ਸਰਦੀ ਦਾ ਮੌਸਮ ਹੈ, ਜੇ ਆਪਾਂ ਨੂੰ ਕਿਤੇ ਵੀ ਲੋੜ ਪੈਂਦੀ ਹੈ, ਆਪਣੇ ਉੱਤੇ ਕੱਪੜਾ ਨਹੀਂ ਹੈਗਾ ਅਤੇ ਇਹਨੂੰ ਖੋਲ੍ਹ ਕੇ ਉੱਤੇ ਬੁੱਕਲ ਮਾਰ ਸਕਦੇ ਆਪਾਂ।
ਹਾਂਜੀ। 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 ਅੱਛਾ ਜੀ।
ਅਤੇ ਕਈ ਵਾਰ ਖੇਤਾਂ ਵੱਲ ਜਾਂਦੇ ਆਪਾਂ, ਆਪਾਂ ਕੋਈ ਚੀਜ਼ ਸਬਜ਼ੀ ਲੈ ਕੇ ਆਉਣੀ ਹੈ, ਕੋਈ ਕੁਛ ਹੋਰ ਲੈ ਕੇ ਆਉਣਾ, ਤਾਂ ਆਪਾਂ ਇਹਨੂੰ ਬੰਨੋ ਅਤੇ ਇਹਦੇ ਵਿੱਚ ਪਾਓ। ਇਹਦੇ ਇਹ ਫਾਇਦੇ ਨੇ।
ਤੇ ਇਹ ਜਿਹੜਾ ਸਮੋਸਾ ਕਹਿੰਦੇ ਆ, ਇਹ ਵੀ ਮਤਲਬ ਸ਼ਬਦ ਹੁਣ ਤਾਂ ਘੱਟ ਸੁਣਦੇ ਹਨ, ਹੁਣ ਤਾਂ ਖਾਣ ਵਾਲਾ ਸਮੋਸਾ ਹੀ ਸੁਣਦੇ, ਖਾਣ ਵਾਲਾ ਹੀ ਸਮੋਸਾ ਚੱਲਦਾ ਹੁੰਦਾ।
ਹਾਂਜੀ, ਇਹ ਤਾਂ ਹੁਣ ਤਾਂ ਸ਼ਬਦ ਕਿਸੇ ਨੂੰ ਪਤਾ ਹੀ ਨਹੀਂ। ਇਹ ਖਾਣ ਵਾਲਾ ਸਮੋਸਾ, ਇਹ ਹੁਣ ਦੀ ਪਨੀਰੀ ਨੂੰ ਕਿਸੇ ਨੂੰ ਪਤਾ ਨਹੀਂ, ਪੰਜਾਹ ਸਾਲ ਤੋਂ ਥੱਲੇ ਕਿਸੇ ਨੂੰ ਨਹੀਂ ਪਤਾ। ਪੁੱਛ ਲਿਓ ਵੀ ਆਹ ਕੀ ਚੀਜ਼ ਹੈ, ਆਖਣਗੇ ਮੂਕਾ ਜਾਂ ਪਰਨਾ।
ਹਾਂਜੀ। ਹੂੰ
ਇਹ ਜਿਹੜੇ ਹੁਣ ਅੱਸੀ ਸਾਲ ਦੇ ਉਮਰ ਦੇ ਬਜ਼ੁਰਗ ਨੇ ਉਹਨਾਂ ਨੂੰ ਪਤਾ ਹੈ। ਮੇਰਾ ਤਾਇਆ ਜੀ ਸੀਗਾ, ਉਹ ਪਰਨਾ ਨਹੀਂ ਜਾਂ ਮੂਕਾ ਨਹੀਂ ਕਹਿੰਦਾ ਸੀ, ਉਹ ਕਹਿੰਦਾ ਸੀ ਮੇਰਾ ਸਮੋਸਾ।
ਹੂੰ ਹੂੰ
ਉਹ ਹਰ ਵਕਤ ਮੋਢੇ 'ਤੇ ਰੱਖਦਾ ਸੀ। ਤਾਂ ਕਰਕੇ ਉਹਦੀ ਪਹਿਚਾਣ ਨੂੰ ਅਸੀਂ ਦੇਖ ਕੇ ਅਤੇ ਸਾਨੂੰ ਪਤਾ ਲੱਗਿਆ ਵੀ ਇਹ ਮੂਕੇ ਨੂੰ ਆਪਾਂ ਸਮੋਸੇ ਦੀ ਕਹਿ ਸਕਦੇ ਹਾਂ। ਪਹਿਲਾਂ ਕਹਿੰਦੇ ਸੀ ਬਜ਼ੁਰਗ ਜੀ।
ਅੱਛਾ ਜੀ। ਤੇ ਜਿਵੇਂ ਹੁਣ ਆਪਾਂ ਬਾਈ ਨਾਲ ਗੱਲ ਕਰੀ ਸੀ ਪਹਿਲਾਂ ਵੀ ਹਨਾ, ਖੇਤ ਦੇ ਕੰਮ ਦੇ ਵਿੱਚ ਨਾ ਵੀ, ਹਾਂ ਨਾਰਮਲ ਮੰਨ ਲਓ ਪੁਰਾਣੀਆਂ ਕੱਪੜੇ ਜਿਹੜੇ ਵੀ ਮੰਨ ਲਓ ਹੁਣ ਤੁਸੀਂ ਪਹਿਨੇ ਹੋਏ ਆ ਹਨਾ, ਵੀ ਇਹ ਆਰਾਮਦਾਇਕ ਜ਼ਿਆਦੇ ਆ ਕੰਮ ਕਰਨ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਇਹ ਜੀ ਜਿਹੜਾ ਚਾਦਰਾ ਨਾ, ਹੁਣ ਚਾਦਰਾ ਕੁੜਤਾ ਆਰਾਮਦਾਇਕ ਕੀ ਹੈ। ਜੇ ਹੁਣ ਮੰਨ ਲਓ ਤੁਸੀਂ ਆਪਾਂ ਖੇਤ ਜਾਂਦੇ ਹਾਂ, ਇਹਨੂੰ ਟੰਗੋ, ਮੁੱਕਲ ਮਾਰੋ, ਜਿਵੇਂ ਮਰਜ਼ੀ ਕੰਮ ਕਰੀ ਜਾਓ, ਇਹਦੀ ਕੋਈ ਦਿੱਕਤ ਨਹੀਂ। ਪਜਾਮੇ ਦੇ ਇਹ ਹੈ, ਪੈਂਟ ਪਾਈ ਹੋਵੇ, ਪਹਿਲੀ ਗੱਲ ਤਾਂ ਪੈਂਟ ਛੇਤੀ ਲਹਿੰਦੀ ਨਹੀਂ। ਜੇ ਕੋਈ ਕੰਮ ਕਰਨਾ, ਪੱਠੇ ਵੱਢਣੇ ਆ, ਬੈਠੀ ਦਾ ਨਹੀਂ ਪੈਂਟ ਨਾਲ, ਪਾਣੀ ਲਾਉਣਾ, ਇਹਨੂੰ ਟੰਗੋ ਟੰਗੋ ਆਦਾ ਪਾਣੀ ਮਾਰਨ, ਆਰਾਮ ਨਾਲ ਲਾਓ, ਸਿਹਤ ਖੁੱਲ੍ਹੀ ਰਹਿੰਦੀ ਹੈ ਜਮਾਂ, ਆਰਾਮ ਨਾਲ ਰਹਿੰਦਾ ਇੱਕ
ਇਹ ਮੇਲਾ ਜਾਗਦੇ ਜੁਗਨੂਆਂ ਦਾ ਜਿਹੜਾ ਬਠਿੰਡੇ ਲੱਗਿਆ, ਉਹਦੇ ਵਿੱਚ ਆਏ ਹੋਏ ਆ।
ਇੱਕ।
ਇਹ ਮਾਨਸਾ ਦੇ ਨੇੜੇ ਪਿੰਡਾਂ ਦੇ ਆ, ਜੈਤੋ ਤੋਂ ਆ, ਤੇ ਇਹਨਾਂ ਨੂੰ ਦੇਖ ਦੇਖ ਕੇ ਲੋਕ ਫੋਟੋਆਂ ਕਰਵਾ ਰਹੇ ਆ, ਇਹਨਾਂ ਨਾਲ ਜੁੜ ਰਹੇ ਆ ਇਹਨਾਂ ਨਾਲ ਤੇ ਪਸੰਦ ਕਰ ਰਹੇ ਇਹਨਾਂ ਇਹ ਚੀਜ਼ਾਂ ਨੂੰ। ਤੇ ਆਹ ਖੁੰਡੇ ਜਿਹੜੇ ਬਣੇ ਆ, ਇਹ ਵੀ ਇਹ ਕਿੱਥੋਂ ਬਣੇ ਆ?
ਇਹ ਆਪਣਾ ਵੀ ਇੱਕ ਕੋਟੋ ਬਣਾਇਆ, ਇਹ ਆਹ ਤੁਹਾਡਾ ਆਪਣਾ ਇਹ ਕੋਟ ਤੋਂ ਬਣਾਇਆ।
ਕੋਟ ਤੋਂ। ਅੱਛਾ ਜੀ।
ਕੋਟ ਦੇ ਖੁੰਡੇ ਵਧੀਆ ਮਸ਼ਹੂਰ ਆ।
ਹਾਂਜੀ।
ਜੇ ਕਿਸੇ ਹੋਰ ਵੀਰ ਭਰਾ ਭਰਾ ਨੇ ਬਣਾਉਣਾ ਹੋਵੇ, ਭਾਈ ਬਖਤੌਰ ਬਹੁਤ ਵਧੀਆ ਬਣਦੇ ਆ।
ਅੱਛਾ ਜੀ। ਹਾਂ ਜੀ।
ਆ ਬਠਿੰਡੇ ਦੇ ਨਾਲ ਹੀ ਆ ਨਾ, ਇੱਥੇ ਬਹੁਤ ਵਧੀਆ ਬਣਦੇ ਆ ਤੇ ਕੋਟ ਵੀ ਬਹੁਤ ਵਧੀਆ ਬਣਦੇ ਆ।
ਹੂੰ।
ਇਹ ਆਪਣਾ ਕੋਟੋਂ ਤਿਆਰ ਕਰਵਾਇਆ।
ਅੱਛਾ ਜੀ। ਆਹ ਵਾਲਾ ਜੀ?
ਜਿਹੜਾ ਆਹ ਖੁੰਡਾ ਜੀ, ਇਹ
ਇਹ
ਹਾਂ ਜੀ।
ਰਾਜਪੁਰ ਤੋਂ ਲਿਆ ਸੀ, ਤਿਆਰ ਕਰਵਾਇਆ। ਉੱਥੇ ਬਹੁਤ ਵਧੀਆ ਖੁੰਡੇ ਤਿਆਰ ਕਰਦੇ ਰਾਪਰ, ਜਿਹੜਾ ਥਰਮਲ ਪਲਾਂਟ ਹੈ, ਉਹ ਪਿੰਡ ਰਾਪਰ ਵੱਜਦਾ।
ਅੱਛਾ ਜੀ। ਹਾਂਜੀ।
ਰਾਪਰ 'ਚ ਬਹੁਤ ਸ਼ਾਨਦਾਰ ਖੁੰਡੇ ਬਣਾਉਂਦੇ ਆ ਜੀ।
ਜ਼ਿਲ੍ਹਾ ਮਾਨਸਾ ਜੀ।
ਹੂੰ। ਤੇ ਬਾਈ ਜੀ ਆਪਾਂ ਕਿਹੜੇ ਪਿੰਡ ਤੋਂ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ, ਆਪਣਾ ਪਿੰਡ ਵੀਰੇ ਵਾਲਾ ਜੱਟਾਂ ਬਾਈ ਜੀ, ਅਤੇ ਨਾਮ ਕੇਸਰ ਸਿੰਘ ਸੰਧੂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ। ਹਾਂਜੀ।
ਅਤੇ ਬਾਈ ਜੀ, ਅਸੀਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦੇ ਸੀ ਵੀ ਜਿਸ ਤਰ੍ਹਾਂ ਜਿਸ ਤਰੀਕੇ ਨਾਲ ਵੀ ਸਾਨੂੰ ਮੇਲੇ 'ਤੇ ਆਉਣ ਦੀ ਚਾਹਨਾ ਸੀ ਵੀ ਪੰਜਾਬੀ ਵਿਰਾਸਤ ਵੇਖਣ ਨੂੰ ਮਿਲੂਗੀ, ਅਤੇ ਉਵੇਂ ਦਾ ਬਾਈ ਜੀ ਆਪਾਂ ਨੂੰ ਨਾ ਕੋਈ ਇੱਥੇ ਜ਼ਿਆਦਾ ਵੀ ਚੰਗਾ ਨਹੀਂ ਲੱਗਿਆ, ਕਿ ਜਿਹੜੇ ਹਿਸਾਬ ਨਾਲ ਵੀ ਆਪਣਾ ਮੇਲਾ ਆਪਾਂ ਬਣਾਇਆ ਗਾ ਵੀ ਪੰਜਾਬੀ ਵਿਰਾਸਤ ਦੇਖੀਏ, ਤਾਂ ਉਹਦੇ ਵਿੱਚ ਬਾਈ ਜੀ ਸਾਨੂੰ ਆਹ ਬਾਈ ਜੀ ਮਿਲੇ ਅਤੇ ਇਹ ਬਾਈ ਜੀ ਤਾਂ ਆਪਣੇ ਪਿੰਡੋਂ ਹੀ ਨੇ, ਅਤੇ ਪੰਜ ਚਾਰ ਕੁ ਜਾਣੇ ਹੋਰ ਮਿਲੇ ਜਿਨ੍ਹਾਂ ਦੇ ਕਿ ਪੰਜਾਬੀ ਸੱਭਿਆਚਾਰਕ ਪੰਜਾਬੀ ਪਹਿਰਾਵਾ ਪਾਇਆ ਹੋਇਆ ਸੀ।
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ। ਵੀ ਵਿਰਾਸਤ ਸ਼ਬਦ ਜੇ ਵਰਤਣਾ ਹੋਵੇ।
ਹਾਂ ਹਾਂ, ਵਿਰਾਸਤ ਸ਼ਬਦ ਦੇ ਹਿਸਾਬ ਨਾਲ।
ਹੂੰ।
ਅਤੇ ਇੱਥੇ ਮੰਨ ਕੇ ਬਾਈ ਜੀ ਸਾਰੇ ਵੀ ਪੈਂਟਾਂ ਸ਼ਰਟਾਂ ਜਿਵੇਂ ਵੀ ਤੁਹਾਨੂੰ ਆਪਣਾ ਜਿਹੜਾ ਚੱਲਦਾ ਪਹਿਰਾਵਾ ਉਹ ਚੱਲ ਰਿਹਾ।
ਹਾਂਜੀ। ਹਾਂਜੀ।
ਅਤੇ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਜੇ ਪੰਜਾਬੀ ਵਿਰਾਸਤ ਨੂੰ ਸਾਂਭ ਕੇ ਰੱਖਣਾ ਤਾਂ ਵਧੀਆ ਕੁੜਤਾ ਚਾਦਰਾ, ਕੁੜਤਾ ਚਾਦਰਾ ਨਹੀਂ ਲਾਉਣਾ ਤਾਂ ਕੁੜਤਾ ਪਜਾਮਾ ਵੀ ਪਾ ਸਕਦੇ ਹਾਂ ਆਪਾਂ, ਉਹ 'ਚ ਵੀ ਕੋਈ ਜ਼ਿਆਦਾ ਉਹ ਨਹੀਂ ਹੈਗਾ।
ਹਾਂਜੀ।
ਅਤੇ ਜਿਹੜਾ ਕੁੜਤਾ ਚਾਦਰਾ ਨਾ, ਇਹ ਮੰਨ ਕੇ ਚੱਲ ਆਪਣੇ ਬਜ਼ੁਰਗਾਂ ਦੀ ਨਿਸ਼ਾਨੀ ਹੈ ਵੀ ਇਹਨੂੰ ਆਪਾਂ ਸਾਂਭ ਕੇ ਰੱਖੀਏ।
ਅੱਛਾ ਜੀ।
ਜਿਹੜਾ ਕੁੜਤਾ ਚਾਦਰਾ ਮੰਨ ਕੇ ਚੱਲੋ ਵੀ ਇਹ ਆਪਾਂ ਨੂੰ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਫਾਇਦੇਮੰਦ ਐਂ ਆ ਵੀ ਇੱਕ ਮੌਕੇ ਆਪਾਂ ਨੂੰ ਮੀਂਹ ਕਣੀ ਦੇ ਮੌਕੇ ਆਪਾਂ ਇਹਦੀ ਬੁੱਕਲ ਵੀ ਮਾਰ ਸਕਦੇ ਹਾਂ, ਅਤੇ ਕਿਤੇ ਬੈਠਣ ਨੂੰ ਜਗ੍ਹਾ ਨਹੀਂ ਹੈਗੀ ਤਾਂ ਉੱਥੇ ਆਪਾਂ ਵਿਛਾ ਕੇ ਆਰਾਮ ਵੀ ਕਰ ਸਕਦੇ ਹਾਂ।
ਹਾਂਜੀ।
ਹਾਂ, ਅਤੇ ਆਪਾਂ ਨੂੰ ਕਿਸੇ ਮੌਕੇ ਲੋੜ ਪਵੇ ਆਪਾਂ ਧੀ ਭੈਣ ਦੀ ਇੱਜ਼ਤ ਵੀ ਆਪਾਂ ਇਸ ਨਾਲ ਢੱਕ ਸਕਦੇ ਹਾਂ, ਜਿਹੜੀ ਆਪਣੇ ਦਸਤਾਰ ਬੰਨੀ ਹੋਈ ਆ। ਇਹ ਆਪਣੇ ਤਾਂ ਕਰਕੇ ਪੰਜਾਬੀ ਸੱਭਿਆਚਾਰ 'ਚ ਵੀ ਇਹ ਆਪਾਂ ਨੂੰ ਜ਼ਰੂਰੀ ਆ ਬਈ, ਵੀ ਤਾਂ ਕਰਕੇ ਪੰਜਾਬੀ ਸੱਭਿਆਚਾਰ 'ਚ ਵੀ ਇਹ ਆਪਾਂ ਨੂੰ ਜ਼ਰੂਰੀ ਆ ਬਈ, ਵੀ ਆਪਾਂ ਇਹਦੇ ਨਾਲ ਮਿਲ ਕੇ ਰਹਿਣਾ ਚਾਹੀਦਾ। ਠੀਕ ਆ।
ਹਾਂ, ਇੱਕ ਕਿਤੇ ਉਹ ਵੀ ਹੋਇਆ ਸੀਗਾ, ਜਿਵੇਂ ਟੈਸਟਿੰਗ ਜੀ ਕਰੀ ਸੀ ਉਹਨਾਂ ਨੇ, ਉਸ ਕੋਈ ਕਿਸੇ ਕ- ਕੁੜੀ ਜਾਂਦੀ ਸੀ ਕੋਈ, ਉਹਨਾਂ ਨੇ ਜਾਣ ਕੇ ਉਹਦੇ ਕ- ਮਤਲਬ ਜੀਨ ਉਹ ਥੋੜੀ ਪਾੜਤੀ ਹੋਊਗੀ ਮੰਨ ਲਓ ਵੀ, ਤੇ ਫਿਰ ਉਹਨਾਂ ਨੇ ਹੋਰ ਬੰਦੇ ਕਿੰਨਾ ਚਿਰ ਉਹ ਫਿਰਦੀ ਰਹੀ ਪੰਤਾਲੀ ਚਾਲੀ ਮਿੰਟ।
ਹਾਂਜੀ। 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 ਹਾਂਜੀ।
ਉਹ ਕੁਦਰਤੀ ਉੱਥੇ ਕੋਈ ਪੱਗ ਵਾਲਾ ਬੰਦਾ ਸੀਗਾ ਤੇ ਉਹਨੇ ਉਹ ਲਾ ਕੇ ਤੇ ਉਹਨੂੰ ਮਤਲਬ ਉੱਪਰ ਦੇ ਦਿੱਤੀ ਉਹਦੇ।
ਹਾਂਜੀ। ਹਾਂ। ਹਾਂਜੀ। ਹਾਂ,
ਹਾਂ, ਤੇ ਉਹਨੂੰ ਪੁੱਛਿਆ ਵੀ ਹਾਂ, ਉਹ ਉਹਨੇ ਉਹ ਐਂ ਫਿਰਦੀ ਸੀ, ਮਤਲਬ ਮੈਨੂੰ ਪਤਾ ਨਹੀਂ ਜਾਣ ਕੇ, ਤੇ ਕੈਮਰੇ ਲੱਗੇ ਸੀ, ਤੇ ਉਹਨੇ ਪੁੱਛਿਆ ਵੀ ਇਹ ਕਿਉਂ ਦੇ ਰਿਹਾ ਕੱਪੜਾ, ਤੇ ਫਿਰ ਉਹਨੇ ਉਹਨੂੰ ਬਾਅਦ ਚ ਦੱਸਿਆ ਮਤਲਬ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਹਾਂ, ਇਹ ਜ਼ਰੂਰੀ ਹੈ ਜੀ।
ਹਾਂ।
ਇਹ ਫਿਰ ਆਪਾਂ ਇਹ ਇਕੱਲੇ ਇਹਦਾ ਆਪਣਾ ਨੰਗ ਨਹੀਂ ਢੱਕ ਸਕਦੇ ਜੀ, ਆਪਾਂ ਕਿਸੇ ਦੀ ਇੱਜ਼ਤ ਬਚਾ ਵੀ ਸਕਦੇ ਹਾਂ ਇਹਦੇ ਨਾਲ ਵੀ ਇੱਜ਼ਤ ਆਪਣੇ ਇਹ ਕੋਈ ਦਸਤਾਰ ਵੀ ਆਪਾਂ ਜਿਹੜੇ ਉੱਤੇ ਪਰਨੇ ਬੰਨੇ ਹੋਏ ਨੇ, ਜਿਵੇਂ ਬਾਈ ਜੀ ਨੇ ਕਿਹਾ ਵੀ ਸਮੋਸੇ, ਇਹ ਇਹ ਇਸ ਕੰਮ ਵਾਸਤੇ ਹੀ ਨੇ ਵੀ ਇੱਕ ਤਾਂ ਆਪਾਂ ਇਹਨਾਂ ਤੋਂ ਕੰਮ ਲੈ ਸਕਦੇ ਹਾਂ ਵੀ ਇੱਕ ਕਈ ਵਾਰੀ ਕਿਸੇ ਦੀ ਇੱਜ਼ਤ ਦੀ, ਧੀ ਭੈਣ ਦੀ ਜਾਂ ਆਪਣੀ ਵੀ ਕਿਤੇ ਵੀ ਕਿਸੇ ਦਸ ਸਿੰਘ ਦੀ ਦਸਤਾਰ ਲੈ ਗਈ ਤਾਂ ਆਪਾਂ ਉੱਥੇ ਇਸ ਦੀ ਵਰਤੋਂ ਕਰ ਸਕਦੇ ਹਾਂ।
ਹੂੰ। ਹਾਂ। ਹੂੰ।
ਇਹ
ਆ ਜਿਹੜਾ ਹੁਣ ਹੋਇਆ ਸੀਗਾ ਪਾਣੀ ਵਾਲਾ ਲੁਧਿਆਣੇ ਵਾਲਾ, ਉਹਦੇ 'ਚ ਵੀ ਇੱਕ ਪੁਲਿਸ ਵਾਲੇ ਦੀ ਦਸਤਾਰ ਲੈ ਗਈ ਸੀ, ਉਹ ਫਿਰ ਬੰਨਿਆ ਉਹਨਾਂ ਨੇ ਆਪਦੇ ਕੋਲ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ, ਸਿੰਘਾਂ ਨੇ ਬੰਨੀ ਹੈ ਜੀ
ਹਾਂ
ਸਿੰਘਾਂ ਨੇ ਜਿਹੜਾ ਸਿੰਘਾਂ ਨੇ ਉਹਦੀ ਪੱਗ ਦੀ ਇੱਜ਼ਤ ਰੱਖੀ ਤੇ ਉਹਨਾਂ ਕੋਲੇ ਸੀਗਾ ਲੱਗਿਆ ਹੋਇਆ ਕਮਰ ਕਸਾ,
ਇਹ। ਹਾਂ
ਹਾਂਜੀ,
ਹਾਂਜੀ ਹਾਂ,
ਕਮਰ ਕਸੇ ਨਾਲ ਉਹਨਾਂ ਨੇ ਉਹਦੀ ਇੱਜ਼ਤ ਰੱਖੀ, ਉਹਦੇ ਕਮਰ ਕਸਾ ਸਿਰ ਤੇ ਬੰਨਿਆ ਜੀ।
ਇਹ ਆਪਾਂ ਨੂੰ ਬਈ ਜੀ ਇਸ ਇਸੇ ਕੰਮ ਵਾਸਤੇ ਹੀ ਬੰਨ ਸਕਦੇ ਹਾਂ ਜੀ। ਇਹਦਾ ਕੋਈ ਜ਼ਿਆਦਾ ਆਪਾਂ ਨੂੰ ਐ ਵੀ ਇਹ ਜ਼ਰੂਰੀ ਨਹੀਂ ਹੈਗਾ ਚੱਕਣਾ, ਵੀ ਇਹ ਤਾਂ ਕਰਕੇ ਜ਼ਰੂਰੀ ਆ ਵੀ ਕਈ ਵਾਰੀ ਵੀ ਆਪਾਂ ਕਿਸੇ ਦੀ ਇੱਜ਼ਤ ਬਚਾ ਸਕਦੇ ਹਾਂ ਤੇ ਆਪਾਂ ਆਪ ਦਾ ਨੰਗ ਢੱਕ ਸਕਦੇ ਹਾਂ, ਤਾਂ ਕਰਕੇ ਜ਼ਰੂਰੀ ਆ ਜੀ।
ਵੀ ਇਹ ਚੀਜ਼ਾਂ ਮੰਨ ਲਓ ਵੀ ਇਹਨਾਂ ਦੀ ਜ਼ਰੂਰਤ ਸੀ, ਇਹ ਵਰਤ ਵਰਤੀਆਂ ਜਾਂਦੀਆਂ ਕੰਮ ਵੇਲੇ,
ਜ਼ਰੂਰ ਹਾਂਜੀ, ਜ਼ਰੂਰਤ ਪੈਣੀ ਆ ਜੀ ਆਉਣ ਵਾਲੇ ਟਾਈਮ 'ਚ ਇਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ ਜ਼ਰੂਰਤ ਪੈਣੀ ਆ। ਤਾਂ ਕਰਕੇ ਵੀ ਆਪਾਂ ਜਿਹੜੀ ਨਵੀਂ ਜਨਰੇਸ਼ਨ ਆ ਇਹਨੂੰ ਆਪਾਂ ਇਹੀ ਦੱਸਣਾ ਚਾਹੁੰਦੇ ਆ ਵੀ ਆਪਾਂ ਆਪਣਾ ਪ- ਪੰਜਾਬੀ ਵਿਰਸਾ ਨਾ ਭੁੱਲ ਗਏ, ਤਾਂ ਕਰਕੇ ਵੀ ਜਿਹੜੇ ਜਿਵੇਂ
ਵੀ ਇਹ ਚੀਜ਼ਾਂ ਲੋੜ ਦੀਆਂ ਸੀ, ਐ ਨਹੀਂ ਸੀ ਵੀ ਉਹੀ ਲਪੇਟ ਲਈਆਂ ਹਨਾ, ਜਾਂ ਲੱਕ ਨਾਲ ਲਪੇਟ ਲਈਆਂ ਜਾਂ ਮੋਢ।
ਹਾਂਜੀ ਹਾਂ, ਲੋਹੜੀ ਇਹ ਇਹ ਜੀ ਜਿਹੜੇ ਸਾਰੇ ਆਪਣੇ ਕੋਲੇ ਸਾਰਾ ਕੱਪੜਾ ਜੀ, ਇਹ ਮੰਨ ਕੇ ਚੱਲੋ ਦਸਤਾਰ ਆ, ਜਿਵੇਂ ਆਪਾਂ ਚਾਦਰਾ ਕਹਿ ਸਕਦੇ ਹਾਂ, ਤੇ ਜਿਵੇਂ ਆਪਾਂ ਮੋਢੇ ਤੇ ਧਰਨ ਵਾਸਤੇ ਸਾਫਾ ਜਾਂ ਸਮੋਸਾ ਕਹਿ ਸਕਦੇ ਹਾਂ, ਇਹ ਸਾਰੇ ਲੋਹੜੀ ਦੇ ਵਸਤਰ ਨੇ ਜੀ ਇਹ ਜੀ ਆਪਾਂ ਇਹਨਾਂ ਨੂੰ ਵੀ ਜ਼ਰੂਰੀ ਵਰਤ ਸਕਦੇ ਹਾਂ ਜੀ, ਤਾਂ ਕਰਕੇ।
ਹਾਂ ਲਓ ਜੀ, ਇਹ ਬਾਈ ਮਿਲੇ ਸੀ ਮੇਲੇ 'ਚ।
ਆ ਬਾਈ ਜੀ ਨਾਲ ਮਾੜਾ ਜਿਹਾ ਗੱਲ
ਹਾਂ,
ਤੁਹਾਡੇ ਹਰਦੀਪ ਜੀ, ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਥੋੜ੍ਹਾ ਜਿਹਾ ਮੈਸੇਜ।
ਕੋਈ ਸੁਨੇਹਾ ਹੋਰ ਜਿਹੜਾ ਨੌਜਵਾਨਾਂ ਨੂੰ ਤੁਸੀਂ ਦੇਣਾ ਚਾਹੁੰਦੇ ਜੀ?
ਹਾਂਜੀ ਹਰਦੀਪ ਜੀ, ਮੈਂ ਤੁਹਾਡੇ ਨਾਲ ਇਸ ਚੈਨਲ ਦੇ ਮਾਧਿਅਮ ਰਾਹੀਂ ਇੱਕ ਥੋੜ੍ਹਾ ਜਿਹਾ ਹੋਰ ਸੁਨੇਹਾ ਦੇਣਾ ਚਾਹੁੰਦਾ ਵੀ ਜੋ ਅੱਜ ਕੱਲ੍ਹ ਪੰਜਾਬੀ ਪਹਿਰਾਵੇ ਦੇ ਪਹਿਰਾਵੇ ਦੇ ਵਿੱਚ ਆਮ ਹੀ ਵੇਖਦੇ ਆ ਚੈਨਲਾਂ ਦੇ ਉੱਤੇ ਕਈ ਪੰਜਾਬੀ ਪਹਿਰਾਵਾ ਕੁੜਤਾ ਚਾਦਰਾ ਪਾ ਕੇ ਕੋਈ ਗਲਤ ਅਸ਼ਲੀਲ ਰੀਲਾਂ ਬਣਾਉਂਦੇ ਆ, ਉਹਦੇ ਨਾਲ ਗਲਤ ਇਫੈਕਟ ਜਾਂਦਾ ਵੀ ਖਣੀ ਚਾਦਰੇ ਵਾਲੇ ਗਲਤ ਹੈ ਜਾਂ ਕੋਈ ਹਾਂ ਗਲਤ ਹੈ ਜਾਂ ਇਸ ਤਰ੍ਹਾਂ ਦਾ।
ਗਲਤ ਕਮੈਂਟ ਕਰਦੇ ਆ ਜੀ ਸਾਡੇ ਤੇ।
ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਜਾਂ ਤਾਂ ਅਜਿਹੇ ਜਿਹੀਆਂ ਰੀਲਾਂ ਗੰਦੀਆਂ ਬਣਾਉਣੀਆਂ, ਤੁਸੀਂ ਕੁੜਤੇ ਚਾਦਰੇ ਤੋਂ ਪਰਹੇਜ਼ ਕਰਕੇ ਹੀ ਬਣਾਓ, ਕਿਉਂਕਿ ਤੁਸੀਂ ਇਸ ਸਾਡੇ ਪਿਓ ਦਾਦੇ ਦੀ ਨਿਸ਼ਾਨੀ ਨੂੰ ਲੀਕ ਨਾ ਲਾਓ, ਤਾਂ ਕਿ ਸਾਨੂੰ ਕਿਸੇ ਤੋਂ ਮਾੜੀ ਗੱਲ ਨਾ ਸੁਣਨੀ ਪਵੇ। ਜਦੋਂ ਵੀ ਅਸੀਂ ਕਿਤੇ ਮੇਲਿਆਂ 'ਚ ਜਾਂਦੇ ਹਾਂ, ਸਾਡੇ ਕੰਨੀ ਕੋਈ ਗਲਤ ਨਿਗਾਹ ਨਾਲ ਨਾ ਝਾਕੇ ਵੀ ਹਰ ਹਰ ਇੱਕ ਚਾਦਰੇ ਵਾਲਾ ਇਸੇ ਤਰ੍ਹਾਂ ਦੀ ਹੋ,
ਮਤਲਬ ਗਲਤ ਤਰੀਕੇ ਨਾਲ ਪੇਸ਼ ਕਰਦੇ ਆ ਉਹਨੂੰ।
ਹਾਂਜੀ ਹਾਂ,
ਹਾਂ ਉਹਨੂੰ ਗਲਤ ਤਰ੍ਹਾਂ ਪੇਸ਼ ਕਰ।
ਹੂੰ ਇਹ
ਅਸੀਂ ਜੀ ਆਪਣਾ ਪੰਜਾਬੀ ਹੋਣ ਦਾ ਮਾਣ ਮਹਿਸੂਸ ਕਰਦੇ ਹਾਂ ਜੀ। ਸਾਨੂੰ ਕੋਈ ਇਹਦੇ ਵਿੱਚ ਸ਼ਰਮ ਵਾਲੀ ਗੱਲ ਨਹੀਂ ਹੈਗੀ ਵੀ ਜੀ ਅਸੀਂ ਵੀ ਅੱਜ ਦੀ ਨਵੀਂ ਜਨਰੇਸ਼ਨ ਦੇ ਮੁੰਡੇ ਹੋ ਕੇ ਵੀ ਅਸੀਂ ਆਹ ਕੁੜਤਾ ਚਾਦਰਾ ਜਾਂ ਪੱਗ ਲਾਈ ਹੋਈ ਆ ਵੀ ਸਾਨੂੰ ਕੋਈ ਗਲਤ ਕਮੈਂਟ ਕਰੂਗਾ, ਨਹੀਂ, ਸਾਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ ਜੀ।
ਹੂੰ
ਅਸੀਂ ਆਪਣੇ ਪੁਰਖਾਂ ਦੀ ਨਿਸ਼ਾਨੀ ਸਾਂਭ ਕੇ ਰੱਖਣੀ ਚਾਹੁੰਦੇ ਹਾਂ ਤੇ ਅਸੀਂ ਆਪਣਾ ਪੰਜਾਬੀ ਪਹਿਰਾਵਾ ਪਾਉਣ ਤੇ ਤੇ ਪੰਜਾਬੀ ਹੋਣ ਤੇ ਬਹੁਤ ਮਹਿ ਮਾਣ ਮਹਿਸੂਸ ਕਰਦੇ ਹਾਂ ਜੀ।
ਆ ਇੱਕ ਮੈਸੇਜ ਹੋਰ ਦੇਣਾ ਚਾਹੁੰਦੇ ਹਾਂ ਜੀ ਅਸੀਂ ਆਪਣੀਆਂ ਧੀਆਂ ਭੈਣਾਂ ਨੂੰ ਵੀ ਜੋ ਕਿ ਕੁੜੀਆਂ ਹੁਣ ਪੜ੍ਹੀਆਂ ਲਿਖੀਆਂ ਹਨਾ, ਵੀ ਜੀਨ ਦੀਆਂ ਪੈਂਟਾਂ ਟੀ ਸ਼ਰਟਾਂ ਪਾ ਕੇ ਯਾਰ ਆਪਣੇ ਹੁਣ ਸ਼ਹਿਰਾਂ ਬਾਜ਼ਾਰਾਂ 'ਚ ਤੁਰੀਆਂ ਫਿਰਦੀਆਂ ਹਨਾ, ਵੀ ਵੀ ਧੀਆਂ ਭੈਣਾਂ ਨੂੰ ਇਹੀ ਮੈਸੇਜ ਹੈ ਸਾਡਾ ਹਨਾ, ਵੀ ਭੈਣੋ ਵੀ ਤੁਸੀਂ ਪੰਜਾਬੀ ਸੂਟ ਪਾਓ ਵੱਧ ਤੋਂ ਵੱਧ, ਸੋਹਣੇ ਲੱਗਣਗੇ, ਤੁਹਾਡੀ ਇੱਜ਼ਤ ਬੰਨੀ ਨਹੀਂ ਕੋਈ ਝਾਕੂਗਾ।
ਹਾਂਜੀ
ਦਸਤਾਰ ਅਸਲ ਤਾਂ ਸਭ ਤੋਂ ਵੱਡੀ ਤਾਂ ਦਸਤਾਰ ਹੈ ਗੁਰੂਆਂ ਦੀ ਬਖਸ਼ੀ ਹੋਈ।
ਹੂੰ
ਜੇ ਤੁਸੀਂ ਦਸਤਾਰ ਬੰਨੋਗੇ ਉਦੋਂ ਵੀ ਹੋਰ ਵੱਧ ਸੋਹਣੀਆਂ ਲੱਗੋਗੀਆਂ। ਇਹੀ ਸਾਡਾ ਮੈਸੇਜ ਹੈ ਧੀਆਂ ਭੈਣਾਂ ਨੂੰ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਭੈਣੋ ਤੁਸੀਂ ਪੰਜਾਬੀ ਸੂਟ ਪਾਓ ਵੱਧ ਤੋਂ ਵੱਧ। ਧੰਨਵਾਦ ਜੀ।
ਠੀਕ ਆ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ।